ਲੁਧਿਆਣਾ ਰੇਲਵੇ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਅਭਿਆਨ ਦੇ ਤਹਿਤ ਅਪਰਾਧ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਚੈਕਿੰਗ ਵੀ ਕੀਤੀ ਗਈ ਹੈ। ਇਸੇ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤੋਂ ਬਾਅਦ ਹੀ ਰੇਲਵੇ ਸਟੇਸ਼ਨ ਦੇ ਉੱਪਰ ਇਹ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਤਸਕਰੀ ਨਾ ਕਰ ਸਕੇ। ਨਾਜਾਇਜ਼ ਅਸਲਾ ਸਪਲਾਈ ਕਰਨ ਵਾਲਿਆਂ ਦੇ ਖਿਲਾਫ ਵੀ ਵਿਸ਼ੇਸ਼ ਅਭਿਆਨ ਚਲਾ ਕੇ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ, ਰੇਲਵੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਫਗਵਾੜਾ, ਜਲੰਧਰ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਰੇਲਵੇ ਸਟੇਸ਼ਨ ਤੇ ਕੋਈ ਵੀ ਅਪਰਾਧੀ ਅਨਸਰ ਬਾਰੇ ਕਿਸੇ ਨੂੰ ਵੀ ਜਾਣਕਾਰੀ ਮਿਲਦੀ ਹੈ ਤਾਂ ਤੁਰ- ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਸਪੈਸ਼ਲ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਤੇ ਅਸੀਂ ਇਹ ਚੈਕਿੰਗ ਕਰਦੇ ਆ ਰਹੇ ਹਾਂ। ਪਿੱਛੇ ਅਸੀਂ ਸਟੇਸ਼ਨ ਕੈਂਟ ਚੈੱਕ ਕੀਤਾ, ਫਿਰ ਫਗਵਾੜਾ ਕੀਤਾ, ਉਸ ਤੋਂ ਬਾਅਦ ਲੁਧਿਆਣਾ ਸਟੇਸ਼ਨ ਤੇ ਆਏ ਹਾਂ। ਰੂਟੀਨ ਚੈਕਿੰਗ ਚੱਲ ਰਹੀ ਸਾਡੀ, ਤਾਂ ਕੋਈ ਡਰੱਗ ਦੀ ਸਮਗਲਿੰਗ ਨਾ ਕਰਦਾ ਕਰੇ ਜਾਂ ਕੋਈ ਨਜਾਇਜ਼ ਅਸਲਾ ਨਾ ਲੈ ਕੇ ਜਾਵੇ। ਇਸ ਸੰਬੰਧੀ ਲੋਕਾਂ ਦੇ ਸਮਾਨ ਦੀ ਚੈੱਕ ਕਰ ਰਹੇ ਹਾਂ।
ਸਰ, ਦੇਖਿਆ ਜਾਵੇ ਪ੍ਰਵਾਸੀ ਬਹੁਤ ਜ਼ਿਆਦਾ ਆਉਂਦੇ ਨੇ, ਕਿੱਦਾਂ ਤੁਸੀਂ ਧਿਆਨ ਰੱਖਦੇ ਹੋ, ਕਿੱਦਾਂ ਅ, ਜਾਂਚ ਕਰਦੇ ਹੋ ਬੰਦੇ ਦੀ?
ਨਹੀਂ, ਅਸੀਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਹਰ ਬੰਦੇ ਨੂੰ ਅਸੀਂ ਸਰਚ ਕਰਦੇ ਹਾਂ। ਜਿਹਦੇ ਕੋਲ ਕੋਈ ਸਮਾਨ ਮਿਲ ਜਾਏ। ਪਿੱਛੇ ਪਿਛਲੇ ਮਹੀਨੇ ਸੋਲਾਂ ਕਿਲੋ ਅਫੀਮ ਮਿਲੀ ਸੀ ਇੱਥੇ ਆਪਣੇ ਲੁਧਿਆਣਾ ਸਟੇਸ਼ਨ ਤੇ, ਉਹ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਸੀ। ਤੇ ਜੇ ਸਟੇਸ਼ਨ ਦੇ ਉੱਪਰ ਜਿਹੜਾ ਵੀ ਡਰੱਗ ਕੋਈ ਲੈ ਕੇ ਜਾਂਦਾ, ਉਹਨੂੰ ਫੜ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਸੀ।
ਤੇ ਸਰ, ਦੇਖਿਆ ਜਾਵੇ ਅ, ਰਾਤ ਦੇ ਟਾਈਮ ਲੋਕੀ ਸੁੱਤੇ ਹੁੰਦੇ ਨੇ, ਉਹਨਾਂ ਦਾ ਕਿੱਦਾਂ ਧਿਆਨ ਰੱਖਦੇ ਹੋ ਕਿ ਬੰਦੇ ਲੇਟ ਹੋ ਜਾਂਦੇ ਨੇ, ਟ੍ਰੇਨ ਮਿਸ ਹੋ ਜਾਂਦੀ ਆ, ਜੇਬ ਕਤਰਿਆਂ ਦਾ ਬਹੁਤ ਜ਼ਿਆਦਾ ਉਹਦੇ ਬੋਲਬਾਲਾ ਹੈਗਾ?
ਸਾਡੀ ਹਰ ਵੇਲੇ ਪੁਲਿਸ ਪਾਰਟੀ ਇੱਥੇ ਹੁੰਦੀ ਹੈ। ਰਾਤ ਨੂੰ ਵੀ ਘੱਟੋ ਘੱਟ ਪੰਦਰਾਂ ਜਵਾਨ ਸਾਡੇ ਸਟੇਸ਼ਨ ਦੇ ਉੱਪਰ ਹੁੰਦੇ ਆ। ਸਟੇਸ਼ਨ ਦੇ ਹਰ ਪਲੇਟਫਾਰਮ ਤੇ ਜਵਾਨ ਹੁੰਦੇ ਆ। ਮੇਨ ਗੇਟ ਤੇ ਦੇਖ ਰਹੇ ਤੁਸੀਂ, ਇੱਥੇ ਜਵਾਨ ਹੈਗੇ ਆ, ਇੱਥੇ ਚੈਕਿੰਗ ਹੋ ਕੇ ਜਾ ਰਹੇ ਅੰਦਰ।
ਤੇ ਹੁਣ ਸਰ ਕੁਝ ਬੰਦੇ ਬੰਦੇ ਫੜੇ ਕੁਝ ਕੇ ਚੈਕਿੰਗ?
ਪਿੱਛੇ ਫੜੇ ਇਹਨਾਂ ਲੁਧਿਆਣੇ ਪੁਲਿਸ ਨੇ ਫੜੇ ਸਟੇਸ਼ਨ ਤੇ ਜੀਆਰਪੀ ਨਾਲ ਅੱਠ ਲੱਖ ਪੰਦਰਾਂ ਲੱਖ ਦਾ ਸੋਨਾ ਕਰੀਬ ਚੋਰੀ ਹੋ ਗਿਆ ਸੀ ਲੁਧਿਆਣੇ ਤੋਂ ਥੋੜ੍ਹਾ ਜਿਹਾ ਪਿੱਛੇ। ਉਹਨਾਂ ਨੇ ਫਿਰ ਬੰਦੇ ਫੜ ਲਏ ਸੀ ਤੇ ਰਿਕਵਰੀ ਹੋ ਗਈ ਉਹਨਾਂ ਕੋਲੋਂ।
ਤੇ ਲੋਕਾਂ ਨੂੰ ਕਿੱਦਾਂ ਜਾਗਰੂਕ ਕਰਦੇ ਹੋ ਸਰ?
ਲੋਕਾਂ ਨੂੰ ਜਾਗਰੂਕ ਇਹ ਕਰਦੇ ਕਿ ਉਹਨਾਂ ਨੂੰ ਸ਼ੱਕੀ ਚੀਜ਼ ਮਿਲਦੀ ਆ ਜਾਂ ਕੋਈ ਸ਼ੱਕੀ ਸਮਾਨ ਮਿਲਦਾ ਤਾਂ ਪੁਲਿਸ ਨੂੰ ਇਤਲਾਹ ਦੇਣ। ਜੇ ਕੋਈ ਸ਼ੱਕੀ ਵਿਅਕਤੀ ਬਾਰੇ ਪੁ- ਪਤਾ ਲੱਗਦਾ ਤਾਂ ਪੁਲਿਸ ਨੂੰ ਇਤਲਾਹ ਦੇਣ।
ਸਰ, ਦੇਖਦੇ ਬੱਚੇ ਵੀ ਬਹੁਤ ਜ਼ਿਆਦਾ ਆਉਂਦੇ, ਬੱਚੇ ਕਈ ਵਾਰ ਗੁੰਮ ਹੋ ਜਾਂਦੇ ਨੇ, ਬੱਚੋਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ?
ਮਾਪਿਆਂ ਨੂੰ ਕਹਿੰਦਾ ਵੀ ਜੇ ਸਫ਼ਰ ਦੌਰਾਨ ਬੱਚਿਆਂ ਦਾ ਆਪਣਾ ਧਿਆਨ ਰੱਖਣ, ਜੇਕਰ ਉਹ ਸੌਂ ਵੀ ਜਾਂਦੇ ਤਾਂ ਵੀ ਇੱਕ ਇੱਕ ਜਣਾ ਜਾਗਦਾ ਰਹੇ ਤਾਂ ਕਿ ਬੱਚੇ ਦਾ ਧਿਆਨ ਰਹੇ।
ਤੇ sir, routine checking sir ਇਹ?
ਰੂਟੀਨ ਚੈੱਕ ਚੱਲ ਰਹੀ।
ਤੇ ਸਰ, ਬੱਚੇ ਜਿਹੜੇ ਗੁੰਮ ਜਾਂਦੇ ਨੇ, ਬੱਚੇ ਕਿੱਥੇ ਇਤਲਾਹ ਕਰਨ ਵੀ ਬੱਚਾ ਲੱਭਣ ਵਾਸਤੇ ਹੈ?
ਪੁਲਿਸ ਥਾਣੇ 'ਚ, ਪੁਲਿਸ ਥਾਣੇ 'ਚ।
ਚਾਈਲਡ ਵੈਲਫੇਅਰ ਕਮੇਟੀ।
ਹਾਂ, ਚਾਈਲਡ ਵੈਲਫੇਅਰ ਕਮੇਟੀ ਬਣੀ ਹੈ। ਫਿਰ ਜੇ ਬੱਚਾ ਬਰਾਮਦ ਹੋ ਜਾਂਦਾ, ਉਹਨਾਂ ਹਵਾਲੇ ਕਰੀਦਾ। ਫਿਰ ਜਦੋਂ ਸ਼ਨਾਖਤ ਪਤਾ ਲੱਗ ਜਾਂਦਾ ਕਿਹਦਾ ਬੱਚਾ, ਉਹਦੇ ਹਵਾਲੇ ਕਰ ਦਈਦਾ, ਫਿਰ ਦੇਈਦਾ।
ਤੇ ਕੀ ਲੋਕਾਂ ਨੂੰ ਲਾਸਟ ਕੀ ਅਪੀਲ ਕਰੋਗੇ ਲੋਕਾਂ ਨੂੰ?
ਅਪੀਲ ਇਹ ਕਰਾਂਗੇ, ਆਪਣੇ ਬੱਚਿਆਂ ਨੂੰ ਧਿਆਨ ਨਾਲ ਸਫ਼ਰ ਦੌਰਾਨ ਧਿਆਨ ਰੱਖਣ।